ਤੇ ਲਓ ਵੀ ਇਹ ਸਾਰੇ ਜਿਹੜੇ ਪਰਸ ਆ ਲੈਦਰ 'ਚ ਬਣੇ ਹੋਏ ਆ। ਤੇ ਬਾਈ ਕਹਿੰਦਾ ਜੇ ਕੋਈ ਇਹ ਗੱਲ ਕਹਿ ਦੂਗਾ ਵੀ ਇਹ ਲੈਦਰ 'ਚ ਨਹੀਂ ਹੈਗੇ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਈਆ। ਤੇ ਆਹ ਜਿਹੜੇ ਤੁਹਾਡੇ ਸਾਹਮਣੇ ਸੂਟ ਪਿਆ ਸਿਰਫ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਗੇ, ਤੁਸੀਂ ਕੋਈ ਵੀ ਚੱਕ ਸਕਦੇ ਹੋ। ਬਾਕੀ ਆਪਾਂ ਬਾਈ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ, ਤੇ ਬਹੁਤ ਸਾਰੀ ਆਪਸ਼ਨ ਤੁਹਾਨੂੰ ਮਿਲ ਜੂ ਜੁੱਤੀ ਦੇ ਵਿੱਚ ਵੀ। ਲਓ ਵੀ ਦੇਖੋ। ਲਓ ਜੀ, ਆਪਾਂ ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਹਾਲ ਨੰਬਰ ਇੱਕ ਦਿਖਾਇਆ ਸੀ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਹਾਲ ਨੰਬਰ ਦੋ। ਤੇ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ Chandigarh ਤੇ ਇੱਥੇ ਲੱਗਿਆ ਹੈ ਬਹੁਤ ਵੱਡਾ ਮੇਲਾ। ਤੇ ਆਪਾਂ ਚੱਲਦੇ ਹਾਂ ਆਪਣੇ ਪਿੱਛੇ ਆ ਹਾਲ ਨੰਬਰ ਦੋ ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰਾ ਇਹ ਹਾਲ ਦਿਖਾਵਾਂਗੇ ਤੇ ਇੱਥੇ ਕੀ ਕੀ ਹੋਊਗਾ ਸਾਰਾ ਤੁਹਾਨੂੰ ਆਪਾਂ ਅੰਦਰ ਵੀਡੀਓ ਦੱਸਾਂਗੇ। ਤੇ ਆਜੋ ਚੱਲਦੇ ਹਾਂ। ਲਓ ਜੀ, ਇੱਥੋਂ ਹੋ ਗਈ ਆਪਣੀ ਐਂਟਰੀ ਤੇ ਐਂਟਰੀ ਦੇ ਵਿੱਚੋਂ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਜੋ ਵੀ, ਜਿਵੇਂ ਪਰਸ ਆ ਗਏ ਨਾ, ਲੇਡੀਜ਼ ਪਰਸ ਆ ਗਏ। ਲਓ ਜੀ, ਬੈਲਟ ਆ ਗਈ। ਲਓ ਵੀ ਦੇਖੋ, ਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪਰਸ ਨੇ ਪਰਸ ਨੇ ਲੈਦਰ ਦੇ। ਲਓ ਵੀ ਦੇਖੋ। ਤੇ ਲਓ ਵੀ ਇਹ ਸਾਰੇ ਜਿਹੜੇ ਪਰਸ ਆ ਲੈਦਰ 'ਚ ਬਣੇ ਹੋਏ ਆ। ਤੇ ਬਾਈ ਕਹਿੰਦਾ ਜੇ ਕੋਈ ਇਹ ਗੱਲ ਕਹਿ ਦੂਗਾ ਵੀ ਇਹ ਲੈਦਰ 'ਚ ਨਹੀਂ ਹੈਗੇ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਈਆ। ਆ ਜਿਵੇਂ ਲਿਖਿਆ ਵੀ ਹੋਇਆ ਤੇ ਆ ਇੰਗਲਿਸ਼ 'ਚ ਵੀ ਲਿਖਿਆ ਹੋਇਆ ਇੱਧਰ ਵੀ ਜੇ ਕੋਈ ਬੰਦਾ ਕਹਿ ਦੇ ਵੀ ਪਰਸ ਲੈਦਰ 'ਚ ਨਹੀਂ ਹੈਗੇ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਈਆ ਇਨਾਮ ਆ ਬਾਈ ਉਹਨਾਂ ਵੱਲੋਂ। ਲਓ ਵੀ, ਤੇ ਇੱਧਰ ਆ ਗਏ ਜਿਵੇਂ, ਤੇ ਅੱਗੇ ਡਰਾਈ ਫਰੂਟ ਫੇਰ ਆ ਗਏ। ਤੇ ਇੱਧਰ ਤੁਹਾਨੂੰ ਆਪਾਂ ਕੱਪੜਾ ਦਿਖਾਉਣੇ ਆ, ਬਾਲੀਵੁੱਡ ਸੂਟ ਸਿਰਫ ਨੌ ਸੌ ਨੜਿਨਵੇਂ ਰੁਪਏ ਦੇ। ਲਓ ਜੀ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇ, ਕਿੰਨੇ ਪਿਆਰੇ ਪਿਆਰੇ ਕਲਰ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ,
हाँ जी सर, बताइए कौन सा पैक करूँ?
क्या प्राइस है? सौ नौ सौ निन्यानवे रुपये जैसे ये बताया है ना।
हाँ जी, सबका एक ही रेट है, नौ सौ निन्यानवे।
ਲਓ ਵੀ ਬਾਈ ਕਹਿੰਦਾ ਕੋਈ ਵੀ ਚੱਕ ਲਓ, ਸਭ ਦਾ ਇੱਕੋ ਰੇਟ ਆ ਨੌ ਸੌ ਨੜਿਨਵੇਂ। ਤੇ ਕਲੈਕ ਕਲੈਕਸ਼ਨ ਦੇਖੋ।
कितने फॉलोवर्स है आपके? फॉलोवर्स कितने हैं?
ਤੇ ਆਹ ਜਿਹੜੇ ਤੁਹਾਡੇ ਸਾਹਮਣੇ ਸੂਟ ਪਿਆ ਸਿਰਫ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਗੇ, ਤੁਸੀਂ ਕੋਈ ਵੀ ਚੱਕ ਸਕਦੇ ਹੋ। ਬਾਕੀ ਆਪਾਂ ਬਾਈ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲੈਂਦੇ ਹਾਂ ਵੀ ਇਹ। ਹਾਂਜੀ ਬਾਈ ਜੀ, ਦੱਸੋ ਮਾੜਾ ਜਿਹਾ ਸੂਟਾਂ ਬਾਰੇ।
सर एक्चुअली हम आए हैं बॉम्बे से और बढ़िया सूट लेके आए हैं।
ਠੀਕ।
मतलब हमारे पास दो हज़ार वाला सूट भी हज़ार रुपये में मिलता है और सारा बढ़िया ही कलेक्शन है।
ਹੂੰ
कोई ये अच्छी अच्छी वैरायटी है, सामने देखिए आप सारा ही। वो देखो डिजिटल प्रिंट में है, वो ये पंजाबी है, अलग अलग राजस्थानी है, जयपुरी है, आरकंडी है, जॉर्जेट है, पचास तरह की वैरायटी है हमारे पास।
ਲਓ। ਹੂੰ
मतलब केवल ट्रिपल नाइन में। ये देखो बॉलीवुड सूट हमारा लोगो है और बॉम्बे से आए हुए हम, बिल्कुल सारा न्यू कलेक्शन है मेरे पास।
ਲਓ ਵੀ ਸਿਰਫ ਟ੍ਰਿਪਲ ਨਾਈਨ 'ਚ।
रेट मिल जाएगी जय महाकाली ट्रेडर्स के नाम से, डबल सेवन।
ਓਕੇ ਓਕੇ ਸਰ। ਲਓ ਜੀ,
हाँ जी।
ਲਓ ਜੀ, ਅੱਗੇ ਆ ਗਈ ਰੈਡੀਮੇਡ ਦੀ ਕਲੈਕਸ਼ਨ। ਤੇ ਇਹ ਜ਼ਿਆਦਾਤਰ ਕਲੈਕਸ਼ਨ ਕੁੜੀਆਂ ਦੀ ਆ ਤੇ ਮੁੰਡੇ ਤੁਹਾਨੂੰ ਘੱਟ ਮਿਲੂਗੀ।
ਤੇ ਆਹ ਜਿਵੇਂ ਟੌਪ ਵਗੈਰਾ ਆ ਗਏ ਹਨਾ। ਬਾਕੀ ਆਹ ਦੇਖੋ, ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣਾ ਜਵੈਲਰੀ। ਪਹਿਲਾਂ ਤੁਹਾਨੂੰ ਆਪਾਂ ਇੱਧਰੋਂ ਦਿਖਾ ਦਈਏ ਸਾਰੀ ਕਲੈਕਸ਼ਨ। ਜਿਵੇਂ ਆਹ ਦੇਖ ਸਕਦੇ ਹੋ, Ludhiana factory sale, pick one one top ਤਿੰਨ ਸੌ ਨੜਿਨਵੇਂ, ਪਿਕ ਵਨ ਥ੍ਰੀ ਟੌਪ ਨੌ ਸੌ ਨੜਿਨਵੇਂ। ਲਓ ਵੀ ਟੌਪ ਤੁਹਾਨੂੰ ਇੱਕ ਕਿਹੜਾ ਤਿੰਨ ਸੌ ਨੜਿਨਵੇਂ ਦਾ ਪਊਗਾ, ਜੇ ਤਿੰਨ ਲੈਣੇ ਤਾਂ ਤੁਹਾਨੂੰ ਹਜ਼ਾਰ ਰੁਪਏ ਦੇ ਪੈਣਗੇ। ਲਓ ਜੀ, ਤੇ ਬਾਕੀ ਜਵੈਲਰੀ ਵੀ ਤੁਹਾਨੂੰ ਮਿਲ ਜੂਗੀ। ਤੇ ਜਵੈਲਰੀ ਦੇਖੋ ਕਿੰਨੀ ਜ਼ਿਆਦਾ ਆ। ਤੇ ਸਾਰੇ ਤੁਹਾਨੂੰ ਆਹ ਚੈਨਾ ਚੂਨਾ ਡਿਜ਼ਾਈਨ ਹੈ ਨਾ, ਸੈੱਟ ਸੂਟ ਸਾਰੇ ਤੁਹਾਨੂੰ ਮਿਲ ਜੂ ਇੱਥੋਂ। ਲਓ ਵੀ ਦੇਖੋ, ਬਾਕੀ ਆਹ ਦੇਖੋ ਜਿਵੇਂ ਤੇ ਕੁੜੀਆਂ ਦੀ ਕਲੈਕਸ਼ਨ ਆਪਾਂ ਜੇ ਕਹੀਏ ਤਾਂ ਜ਼ਿਆਦਾ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਤਾਂ ਕੁੜੀਆਂ ਦੀ ਕਲੈਕਸ਼ਨ ਥੋੜ੍ਹੀ ਜਿਹੀ ਜ਼ਿਆਦਾ ਆ। ਬਾਕੀ ਸੂਟ ਆ ਗਏ, ਲਓ ਵੀ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਸੋਹਣੇ ਸੋਹਣੇ, ਜਿਵੇਂ ਆਹ ਦੇਖੋ। ਤੇ ਤੁਸੀਂ ਕੋਈ ਵੀ ਸੂਟ ਲੈ ਲਓ, ਸਿਰਫ ਤੁਹਾਨੂੰ ਹਜ਼ਾਰ ਰੁਪਏ ਦਾ ਪੈਣਾ ਇਹ, ਵਨ ਥਾਊਸੈਂਡ ਦਾ। ਲਓ ਵੀ ਤੁਸੀਂ ਕੋਈ ਵੀ ਸੂਟ ਚੱਕ ਲਓ ਜਿਹੜਾ ਵੀ ਤੁਹਾਡੇ ਪਸੰਦ ਆਉਂਦਾ। ਮੰਨ ਲਓ ਆਹ ਤੁਹਾਡੇ ਪਸੰਦ ਆ ਗਿਆ, ਤੁਹਾਨੂੰ ਹਜ਼ਾਰ ਦਾ ਦੇ ਮਿਲ ਜਾਣਾ। ਆਹ ਆ ਗਿਆ, ਇਹ ਵੀ ਤੁਹਾਨੂੰ ਹਜ਼ਾਰ ਦਾ ਮਿਲ ਜਾਣਾ। ਤੇ ਲਓ ਵੀ ਕਲੈਕਸ਼ਨ ਜਿੰਨੀ ਤੁਸੀਂ ਕਹੋ ਉਨੀ ਜ਼ਿਆਦਾ ਆ। ਕਲੈਕਸ਼ਨ ਦੇਖੋ ਕਿੰਨੀ ਜ਼ਿਆਦਾ ਆ ਤੇ ਦੇਖੋ ਕਿਵੇਂ ਚਮਕਦੇ ਆ ਸਾਰੇ। ਲਓ ਵੀ ਦੇਖੋ, ਲਓ ਵੀ ਤੇ ਉਸ ਤੋਂ ਅੱਗੇ ਆ ਗਏ ਭਾਈ ਪਰਸ, ਫੇਰ ਆ ਗਏ ਬੈਗ ਆ ਗਏ ਵੱਡੇ, ਆਪਾਂ ਪਰਸ ਨਹੀਂ ਕਹਿ ਸਕਦੇ। ਤੇ ਥੋੜ੍ਹੇ ਜਿਹੇ ਡਿਜ਼ਾਈਨ 'ਚ ਆ ਗਏ ਇਹ, ਜਿਵੇਂ ਆਹ ਦੇਖੋ ਬੈਗ, ਉਹ ਵੀ ਤੁਹਾਨੂੰ ਦਿਲ ਵਾਲਾ ਵੀ ਮਿਲ ਜੂ। ਤੇ ਤੁਸੀਂ ਦੇਖ ਸਕਦੇ ਹੋ ਦਿਲ ਵਾਲਾ ਤੁਹਾਨੂੰ ਵੀ ਤੁਹਾਨੂੰ ਮਿਲ ਜੂਗਾ। ਬਾਕੀ ਐਵੇਂ ਬੈਗ ਮਿਲ ਜਾਣਗੇ। ਇਹ ਲੈਦਰ 'ਚ ਹੈ, ਲੈਦਰ 'ਚ ਤੇ ਪਿਓਰ ਲੈਦਰ ਆ ਇਹ। ਲਓ ਵੀ ਦੇਖੋ ਸਾਰੇ ਆਹ ਦੇਖ ਸਕਦੇ ਹੋ ਤੁਸੀਂ ਸਾਰੇ ਬੈਗ ਪਿਓਰ ਲੈਦਰ ਹੋਊਗਾ। ਲਓ ਜੀ, ਤੇ ਅੱਗੇ ਆ ਗਏ ਲੇਡੀਜ਼ ਫੇਰ ਆ ਗਏ। ਲਓ ਵੀ ਦੇਖੋ, ਜਿਵੇਂ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪਏ ਨੇ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਉੱਥੋਂ ਅੱਗੇ ਬੈੱਡ ਸ਼ੀਟ ਹੈ ਭਈਆ, ਬੈੱਡ ਸ਼ੀਟ। ਲਓ ਜੀ ਬੈੱਡ ਸ਼ੀਟ ਆ ਗਈ। ਕਿਆ ਪ੍ਰਾਈਜ਼ ਹੈ? Starting price seven hundred starting price. ਤੇ ਬਾਕੀ ਆਪਸ਼ਨ ਬਹੁਤ ਜ਼ਿਆਦਾ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਉਸ ਤੋਂ ਅੱਗੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ। ਲਓ ਵੀ ਆਹ ਦੇਖੋ, ਜਿਵੇਂ ਪਰਸ ਦੇਖੋ ਨਾ ਕਿੰਨਾ ਸੋਹਣਾ। ਲਓ ਵੀ ਜਵੈਲਰੀ ਤੁਸੀਂ ਕੋਈ ਵੀ ਲੈਣੀ ਆ, ਦੇਖੋ ਕਿੰਨੀ ਜਵੈਲਰੀ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਆਲ ਆਈਟਮ ਸੌ ਰੁਪਈਆ ਚੱਕੋ ਵੀ। ਤੇ ਬਾਕੀ ਇੱਧਰ ਕੁੜਤਾ ਪਜਾਮਾ ਬਾਈ ਉਹ ਹਜੇ ਖੋਲ ਰਹੇ ਆ। ਤੇ ਆਹ ਫੇਰ ਅੱਗੇ ਬੈੱਡ ਸ਼ੀਟਾਂ ਆ ਗਈਆਂ, ਜਿਵੇਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਆਪਣਾ ਆ ਗਿਆ ਭਾਈ ਰਸੋਈ ਦਾ ਸਮਾਨ, ਜੇ ਕਿਸੇ ਨੇ ਲੈਣਾ।
ये लो अंकल, ये आज ही भरा है अब ये लो।
ਲਓ ਵੀ ਆਹ ਦੇਖ ਬਾਈ ਕੱਟ ਕੇ ਦਿਖਾਊਗਾ। ਲਓ ਵੀ ਕੋਈ ਵੀ ਤੁਸੀਂ ਸਬਜ਼ੀ ਕੱਟਣੀ ਹੁਣ ਮਿੰਟਾਂ 'ਚ ਹੀ ਕੱਟ ਸਕਦੇ ਹੋ। ਭਈਆ ਬਤਾਨਾ ਇੱਕ ਵਾਰ।
हमारा डेमो डाला हुआ है सर, ये प्लास के नाम से यूट्यूब पे डालेंगे ना, सब डेमो डाला हुआ।
ਹੂੰ ਲੈ ਬਾਈ, ਬਾਈ ਕਹਿੰਦਾ ਡੇਮੋ ਡਾਲਾ ਹੁਆ ਹੈ, ਮਰਜ਼ੀ ਹੈ ਤੇਰੀ। ਤੇ ਬਾਈ ਨੇ ਆਪਾਂ ਨੂੰ ਦਿਖਾਇਆ ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ। ਲਓ ਜੀ ਪਰਸ ਆ ਗਏ ਜਿਵੇਂ ਨਾ, ਤੇ ਲੇਡੀਜ਼ ਪਰਸ ਇੱਧਰ। ਲਓ ਜੀ ਤੇ ਐਵੇਂ ਤੁਹਾਨੂੰ ਬੈਗ ਮਿਲ ਜਾਣਗੇ ਸਾਰੇ। ਲਓ ਜੀ ਸਟਾਰਟਿੰਗ ਪ੍ਰਾਈਸ ਕਿਆ ਹੈ ਮੈਮ? ਸਟਾਰਟਿੰਗ ਪ੍ਰਾਈਸ ਪੱਚੀ ਸੌ ਸਟਾਰਟਿੰਗ ਪ੍ਰਾਈਸ ਹੈ, ਪੱਚੀ ਸੌ ਸਟਾਰਟਿੰਗ ਪ੍ਰਾਈਸ ਹੈ।
ਪੱਚੀ ਸੌ।
ਤੇ ਬਾਕੀ ਡਿਜ਼ਾਈਨ ਵਗੈਰਾ ਤੁਹਾਨੂੰ ਬਹੁਤ ਮਿਲ ਜਾਣਗੇ। ਲਓ ਜੀ ਬਾਕੀ ਅੱਗੇ ਜੁੱਤੀ ਆ ਗਈ, ਜਿਹਦੇ ਵਿੱਚ ਤੁਹਾਨੂੰ ਪੰਜਾਬੀ ਜੁੱਤੀ ਮਿਲ ਜੂਗੀ, ਜਿਵੇਂ ਆਹ ਪਈਆਂ ਨੇ ਹਨਾ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸਾਰੀ ਆਪਸ਼ਨ ਤੁਹਾਨੂੰ ਮਿਲ ਜੂ ਜੁੱਤੀ ਦੇ ਵਿੱਚ ਵੀ। ਲਓ ਵੀ ਦੇਖੋ, ਲਓ ਵੀ ਤੇ ਆਹ ਦੇਖੋ ਜੁੱਤੀ ਕਿੰਨੀ ਸੋਹਣੀ ਆ। ਲਓ ਵੀ ਬਾਕੀ ਕਲੈਕਸ਼ਨ ਦੇਖੋ ਕਿੰਨੀ ਜ਼ਿਆਦਾ ਆ ਪੰਜਾਬੀ ਜੁੱਤੀ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਇਕੱਠ ਹੋ ਚੁੱਕਿਆ ਜੀ ਮੇਲੇ ਦੇ ਵਿੱਚ। ਹਾਂ ਉਰੇ ਵੀ ਸੇਲ ਵਾਲੀ ਕੰਮ ਆ, ਇਕੱਠ ਦੇਖੋ ਕਿੰਨਾ ਜ਼ਿਆਦਾ ਆ। ਲਓ ਵੀ ਚਾਰ ਸੌ। ਲਓ ਵੀ ਇਹ ਕੀ ਚੀਜ਼ ਆ?
ਇਹ ਖਾਣ ਪੀਣ ਵਾਲੇ ਸਮਾਨ।
ਖਾਣ ਪੀਣ ਵਾਲੇ।
ਹਾਂ।
ਤੇ ਤੇ ਆ ਇੱਧਰ ਆ ਗਿਆ ਜਿਵੇਂ। ਲਓ ਵੀ ਤੇ ਬਾਕੀ ਐਵੇਂ ਤੁਹਾਨੂੰ ਸਾਰੀ ਇੱਥੇ ਕਲੈਕਸ਼ਨ ਮਿਲ ਜੂ ਕੱਪੜੇ ਦੀ ਨਾ। ਤੇ ਆਹ ਆਪਣਾ ਡੇਲੀ ਯੂਜ਼ ਵਾਲਾ ਸਮਾਨ ਆ ਗਿਆ, ਜਿਵੇਂ ਜਿਵੇਂ ਕਿਚਨ ਦਾ ਆ ਗਿਆ ਵਿੱਚ ਨਾ, ਵਿੱਚ ਕੈਂਚੀ, ਬੁਰਸ਼ ਹੈ ਨਾ, ਕਾਫੀ ਸਮਾਨ ਇੱਥੇ ਤੁਹਾਨੂੰ ਮਿਲ ਜੂਗਾ। ਲਓ ਵੀ ਮੈਟ ਵਗੈਰਾ ਹੈ ਨਾ। ਬਾਕੀ ਆਹ ਦੇਖੋ, ਲਓ ਵੀ ਜਵੈਲਰੀ ਮਿਲ ਜੂ ਤੁਹਾਨੂੰ, ਤੇ ਤੁਸੀਂ ਪਾ ਕੇ ਵੀ ਦੇਖ ਸਕਦੇ ਹੋ ਉਸ ਟਾਈਮ ਜਵੈਲਰੀ ਸਾਰੀ। ਲਓ ਜੀ ਤੇ ਇੱਧਰ ਵੀ ਬਾਈ ਖਾਣ ਪੀਣ ਦਾ ਆ ਗਿਆ ਸਾਰਾ। ਲਓ ਵੀ ਆਹ ਲੇਡੀਜ਼ ਆ ਗਏ ਜਿਵੇਂ ਹੈ ਨਾ ਵੀ। ਤੇ ਦੇਖੋ ਕਲੈਕਸ਼ਨ। ਲਓ ਵੀ ਆਹ ਵੀ ਆ ਗਏ ਲੇਡੀਜ਼ ਅੱਗੇ। ਤੇ ਦੇਖੋ ਕਿੰਨੀ ਕਲੈਕਸ਼ਨ ਆ ਲੇਡੀਜ਼ ਦੀ ਹੈ ਨਾ, ਬਹੁਤ ਕਲੈਕਸ਼ਨ ਤੁਹਾਨੂੰ ਲੇਡੀ ਦੀ ਇਹ ਮੇਲੇ 'ਚ ਮਿਲ ਜੂਗੀ। ਲਓ ਵੀ ਬਾਕੀ ਪਰਸ ਆ ਗਏ ਫੇਰ ਅੱਗੇ। ਲਓ ਵੀ ਤੇ ਆਹ ਆ ਗਏ ਗੱਡੀ ਧੋਣ ਵਾਲੇ ਵਾਈਪਰ ਵਗੈਰਾ ਹਨਾ। ਲਓ ਵੀ ਦੇਖੋ ਸਾਰਾ। ਲਓ ਵੀ ਆਹ ਤੁਹਾਡੇ ਜੇ ਟੂਟੀ ਤੁਹਾਡਾ ਪ੍ਰੈਸ਼ਰ ਜ਼ਿਆਦਾ ਤਾਂ ਟੂਟੀ ਦੇ ਮੂਹਰੇ ਲਾ ਸਕਦਾ, ਪ੍ਰੈਸ਼ਰ ਘੱਟ ਜੂ ਟੂਟੀ ਦਾ।
अरे मैजिक टावल है किचन के लिए, गाड़ी के लिए।
ਲਓ ਜੀ, ਬਾਕੀ ਆ ਸੋਫਿਆਂ ਦਾ ਕੱਪੜਾ ਆ ਗਿਆ ਜਿਵੇਂ ਹਨਾ। ਤੇ ਆਹ ਬਾਕੀ ਅੱਗੇ ਫੇਰ ਉੱਦਾਂ ਹੀ ਬਰਤਨ ਆ ਗਏ, ਕੱਪੀਆਂ ਸਾਰਾ। ਤੇ ਆਹ ਫੇਰ ਅੱਗੇ ਜਵੈਲਰੀ ਆ ਗਈ ਲੇਡੀ ਦੀ। ਲਓ ਵੀ ਦੇਖ ਸਕਦੇ ਹੋ। ਤੇ ਬਾਕੀ ਆਹ ਸੈੱਟ ਪਏ ਨੇ ਜਿਵੇਂ। ਲਓ ਵੀ ਆਹ ਦੇਖੋ ਸਾਰਾ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ ਬਾਹਰ। ਚਲੋ ਜੀ ਚਲੋ। ਤੇ ਇੱਧਰ ਹੈਗਾ ਭਾਈ ਖਾਣ ਪੀਣ ਨੂੰ ਸਾਰਾ। ਲਓ ਵੀ ਅੱਗੇ ਆ ਗਿਆ ਲੇਡੀਜ਼, ਤੇ ਜਿਵੇਂ ਗੁੱਤ ਬਟਨ ਹੋ ਗਏ ਹਨਾ। ਲਓ ਵੀ ਦੇਖੋ, ਬਹੁਤ ਸਾਰਾ ਤੁਹਾਨੂੰ ਜਿਹੜਾ ਮਿਲ ਜਾਏਗਾ। ਤੇ ਆਹ ਆ ਗਈਆਂ ਬੈੱਡ ਸ਼ੀਟਾਂ। ਲਓ ਵੀ ਦੇਖੋ, ਤੇ ਬਾਕੀ ਆਹ ਆ ਗਏ ਲੇਡੀ, ਤੇ ਤੁਹਾਨੂੰ ਜ਼ਿਆਦਾ ਲੇਡੀਜ਼ ਮਿਲੂਗਾ ਇੱਥੋਂ ਹਨਾ। ਤੇ ਜੇ ਆਪਾਂ ਕਹੀਏ ਜੈਂਟਸ ਬਹੁਤ ਘੱਟ ਮਿਲੂਗਾ। ਜਿਵੇਂ ਆਹ ਦੇਖੋ। ਲਓ ਵੀ, ਲਓ ਵੀ, ਲਓ ਵੀ ਭਾਈ ਬਟਰ ਸਕੌਚ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਤੀ ਹਾਲ ਨੰਬਰ ਦੋ, ਤੇ ਹੁਣ ਆਪਾਂ ਚੱਲਾਂਗੇ ਅਗਲੇ ਹਾਲ 'ਚ, ਹਾਲ ਨੰਬਰ ਤਿੰਨ 'ਚ। ਤੇ ਇੱਥੇ ਤੁਹਾਨੂੰ ਐਵੇਂ ਦਾ ਲਾਈਫ ਸਟਾਈਲ ਦਾ ਸਾਰਾ ਸਮਾਨ ਮਿਲ ਜੂ। ਤੇ ਚੱਲਦੇ ਆਪਾਂ ਅੰਦਰ, ਤੇ ਇਹਦੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ, ਤੇ ਆਹ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਅਗਲੇ ਹਾਲ 'ਚ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।